ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਤਿਉਹਾਰ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ ਔਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਕ ਜੂਨ ਨੂੰ ਅਸੀਂ ਬੜੀ ਧੂਮਧਾਮ ਦੇ ਨਾਲ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾ ਕੇ ਜਿਹੜਾ ਇਹ ਤਿਉਹਾਰ ਨੂੰ ਮਨਾ ਰਹੇ ਹੈਗੇ ਆ। ਪਹਿਲਾਂ ਮੈਂ ਤੁਹਾਡੇ ਸਾਰੇ ਅੱਗੇ ਅਪੀਲ ਕਰਨੀ ਚਾਹਾਂਗਾ ਕਿ ਇੱਕ ਜੂਨ ਨੂੰ ਭਾਵੇਂ ਛੁੱਟੀ ਦਾ ਦਿਨ ਹੈ, ਛੁੱਟੀ ਵਾਲੇ ਦਿਨ ਜੀ ਕਰਦਾ ਹੁੰਦਾ ਕਿ ਆਪਾਂ ਇੰਜੋਏ ਕਰੀਏ। ਇੰਜੋਏ ਜ਼ਰੂਰ ਕਰੋ, ਪਹਿਲਾਂ ਸਭ ਤੋਂ ਪਹਿਲਾਂ ਆਪਣੀ ਵੋਟ ਦਾ ਇਸਤੇਮਾਲ ਕਰੋ ਔਰ ਉਸ ਤੋਂ ਬਾਅਦ ਇੰਜੋਏ ਕਰੋ। ਬਿਲਕੁਲ ਉਸੇ ਤਰ੍ਹਾਂ ਹੀ ਹੁਣ ਸਾਰੀਆਂ ਪਾਰਟੀਆਂ ਵੱਲੋਂ ਉਮੀਦਵਾਰ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਚੋਣ ਮੈਦਾਨ 'ਚ ਆ ਚੁੱਕੇ ਨੇ। ਜੇ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ, ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਹੈਗਾ ਫਰੀਦਕੋਟ ਹਲਕੇ ਦੇ ਵਿੱਚ ਦਸ ਸਾਲ ਪਹਿਲਾਂ ਜਿਹੜਾ ਕਬਜ਼ਾ ਸੀਗਾ, ਹੁਣ ਦੁਬਾਰਾ ਫਿਰ ਉਹ ਕਬਜ਼ਾ ਅਸੀਂ ਲੈਣ ਦੀ ਤਿਆਰੀ ਕਰ ਲਈ ਹੈਗੀ ਹੈ, ਕਿਉਂਕਿ ਪੰਜ ਸਾਲ ਅਸੀਂ ਜਿਹੜੇ ਹੈਗੇ ਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੇਖੇ ਤੇ ਉਸ ਤੋਂ ਬਾਅਦ ਪੰਜ ਸਾਲ ਜਿਹੜੇ ਹੈਗੇ ਨੇ ਅਸੀਂ ਕਾਂਗਰਸ ਦੇ ਦੇਖੇ। ਜੇ ਦਸ ਸਾਲਾਂ ਦੀ ਗੱਲ ਕਰੀਏ ਔਰ ਪਿੱਛੇ ਦਸ ਸਾਲ ਚਲੇ ਜਾਈਏ, ਤਾਂ ਅਸੀਂ ਪਰਮਜੀਤ ਕੌਰ ਗੁਲਸ਼ਨ ਦੇ ਕੰਮਾਂ ਨੂੰ ਵੀ ਦੇਖਦੇ ਹੋਏ ਅੱਜ ਫਿਰ ਜਿਹੜਾ ਹੈਗਾ ਪੰਜਾਬ ਜਿਹੜਾ ਹੈਗਾ ਫਿਰ ਅਕਾਲੀ ਦਲ ਨੂੰ ਅੱਗੇ ਲਿਆਉਣ ਦੀ ਤਿਆਰੀ ਕਰ ਰਿਹਾ ਹੈਗਾ। ਉਸੇ ਕੜੀ ਦੇ ਵਿੱਚ ਜਿਹੜਾ ਅੱਜ ਮੋਗਾ ਦੇ ਵਿੱਚ ਜਿਹੜਾ ਹੈਗਾ ਮੋਗਾ ਹਲਕਾ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਔਰ ਜ਼ਿਲ੍ਹਾ ਪ੍ਰਧਾਨ ਅਮਰਜੀਤ ਵੱਲੋਂ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਭੇਜੀ ਹੋਈ ਲਿਸਟ ਅਹੁਦੇਦਾਰਾਂ ਦੀ ਉਹ ਅੱਜ ਜਾਰੀ ਕੀਤੀ ਹੈਗੀ ਆ। ਪਹਿਲਾਂ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਹੈਗਾ, ਅਹੁਦੇਦਾਰੀ ਲੋਕਾਂ ਨੂੰ ਮਿਲ ਅ, ਉਮੀਦਵਾਰਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ, ਉਹਨਾਂ ਦੇ ਜਿਹੜੇ ਵਰਕਰ ਹੈਗੇ ਨੇ, ਉਹਨਾਂ ਨੂੰ ਅੱਜ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ। ਪਹਿਲਾਂ ਤੁਸੀਂ ਇਹ ਦੇਖੋ ਤਸਵੀਰਾਂ ਅਹੁਦੇਦਾਰੀ ਦੇਣ ਦੀਆਂ ਤੇ ਉਸ ਤੋਂ ਬਾਅਦ ਆਪਾਂ ਗੱਲ ਵੀ ਕਰਦੇ ਹੈਗੇ ਆ ਸੰਜੀਤ ਸਿੰਘ ਸੰਨੀ ਗਿੱਲ ਦੇ ਨਾਲ ਤੇ ਹੋਰ ਵਰਕਰਾਂ ਦੇ ਨਾਲ। ਸੋ ਤੁਸੀਂ ਦੇਖ ਰਹੇ ਸੀਗੇ ਕਿ ਹਲਕਾ ਇੰਚਾਰਜ ਸੰਜੀਤ ਸਿੰਘ ਸੰਨੀ ਗਿੱਲ ਔਰ ਜ਼ਿਲ੍ਹਾ ਪ੍ਰਧਾਨ ਵੱਲੋਂ ਜਿਹੜੀਆਂ ਨਿਯੁਕਤੀ ਪੱਤਰ ਦਿੱਤੇ ਗਏ ਨੇ, ਕਿੰਨੀ ਖੁਸ਼ੀ ਹੈਗੀ ਹੈ ਵਰਕਰਾਂ ਦੇ ਵਿੱਚ ਔਰ ਉਹ ਦਿਨ ਉਡੀਕ ਰਹੇ ਨੇ, ਇੱਕ ਜੂਨ ਦਾ ਦਿਨ ਉਡੀਕ ਰਹੇ ਨੇ ਕਿ ਜਲਦੀ ਜਲਦੀ ਇੱਕ ਜੂਨ ਆਵੇ ਤੇ ਸਾਰੇ ਅਕਾਲੀ ਦਲ ਨੂੰ ਵੋਟਾਂ ਪਾ ਕੇ ਤੇ ਫਿਰ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਅਕਾਲੀ ਦਲ ਦਾ ਉਮੀਦਵਾਰ ਚੁਣੀਏ। ਮੇਰੇ ਨਾਲ ਇਸ ਵੇਲੇ ਸੰਜੀਤ ਸਿੰਘ ਸੰਨੀ ਗਿੱਲ ਲੱਗੇ ਨੇ, ਗੱਲ ਕਰਦੇ ਇਹਨਾਂ ਦੇ ਨਾਲ। ਗਿੱਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ, ਤੁਹਾਨੂੰ ਹਲਕਾ ਇੰਚਾਰਜ ਦੇ ਤੌਰ ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਔਰ ਵਰਕਰ ਦਿਨ ਬ ਦਿਨ ਤੁਹਾਡੇ ਨਾਲ ਅੱਗੇ ਵਧਦੇ ਵੱਧ ਰਹੇ ਨੇ ਔਰ ਅੱਜ ਨਿਯੁਕਤੀਆਂ ਵੀ ਦਿੱਤੀਆਂ ਗਈਆਂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਸਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਕੋਟਨ ਕੋਟ ਧੰਨਵਾਦ। ਵਿਧਾਨ ਸਭਾ ਹਲਕਾ ਮੋਗਾ ਦੀ ਸਮੂਹ ਸੰਗਤ, ਸਮੂਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਆਗੂ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਕੋਟਨ ਕੋਟ ਧੰਨਵਾਦ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਵਿਧਾਨ ਸਭਾ ਹਲਕਾ ਮੋਗੇ ਵੱਲੋਂ ਕੀਤੀਆਂ ਗਈਆਂ ਸਿਫਾਰਸ਼ਾਂ, ਜਿਹੜੇ ਜਿਹੜੇ ਸਾਡੇ ਆਗੂ ਸਾਹਿਬਾਨ, ਸੀਨੀਅਰ ਆਗੂ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ ਮਿਹਨਤੀ ਵਰਕਰ, ਉਹਨਾਂ ਨੂੰ ਜਿਹੜਾ ਉਹ ਨ- ਅਹੁਦੇਦਾਰੀਆਂ ਦੇ ਕੇ ਨਵਾਜਿਆ, ਉਹਨਾਂ ਦੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ। ਜਿਹੜੇ ਸਟੇਟ ਦੀਆਂ ਜਿਹੜੀਆਂ ਅਹੁਦੇਦਾਰੀਆਂ, ਉਹਦੇ ਤੱਕਰ ਪਹੁੰਚਣ ਲੱਗਿਆਂ ਇੱਕ ਵਰਕਰ ਸਾਰੀ ਜ਼ਿੰਦਗੀ ਲਾ ਦਿੰਦਾ ਸਟੇਟ ਦੀ ਅਹੁਦੇਦਾਰੀ ਦੇ ਉੱਤੇ ਜਾਂਦਿਆਂ ਜਾਂਦਿਆਂ।
ਪ੍ਰਧਾਨ ਜੀ ਨੇ ਭਰੋਸਾ ਜਤਾਉਂਦੇ ਹੋਏ ਸਾਡੇ ਵਿਧਾਨ ਸਭਾ ਹਲਕੇ ਦੇ ਵਿੱਚ ਪੀਏਸੀ ਦੇ ਮੈਂਬਰ ਦੋ ਸਰ ਤਰਸੇਮ ਸਿੰਘ ਰਤੀਆਂ, ਸ਼੍ਰੀ ਜਗਦੀਸ਼ ਛਾਬੜਾ ਜੀ ਤੇ ਉਸ ਤੋਂ ਬਾਅਦ ਸਲਾਹਕਾਰ ਕਮੇਟੀ ਦੇ ਵਿੱਚ ਜਿਹੜੇ ਸਾਹਿਬ ਗੁਰਚਰਨ ਸਿੰਘ ਕਾਲੀਏ ਵਾਲਾ, ਹਰਜਿੰਦਰ ਸਿੰਘ ਆਂਟੂ ਤੇ ਪਰਮਪਾਲ ਸਿੰਘ ਘੱਲ ਕਲਾਂ, ਇਹਨਾਂ ਨੂੰ ਜਿਹੜਾ ਸਲਾਹਕਾਰ ਦੀ ਨਿਯੁਕਤੀ ਕੀਤੀ ਗਈ ਆ। ਉਸ ਤੋਂ ਬਾਅਦ ਜਿਹੜੀ ਜਨਰਲ ਕੌਂਸਲ ਦੇ ਵਿੱਚ ਸਾਹਿਬ ਜਰਨੈਲ ਸਿੰਘ ਦੁੰਨੇਕੇ, ਰਣਜੀਤ ਸਿੰਘ ਭਾਊ, ਗੁਰਦੀਪ ਸਿੰਘ ਮਹੇਸਰੀ, ਜੱਸ ਮੰਗੇਵਾਲਾ ਬਾਈ ਜੀ, ਬਲਜੀਤ ਸਿੰਘ ਹੋਣੀ ਤੇ ਪਵਨਦੀਪ ਸਿੰਘ ਜੱਸੀ ਜਿਹੜੇ ਆ ਉਹ ਪੀਏ ਦੇ ਜਿਹੜੇ ਹੈਗੇ ਜਨਰਲ ਕੌਂਸਲ ਦੇ ਮੈਂਬਰ ਜਿਹੜੇ ਨਿਯੁਕਤ ਕੀਤੇ ਗਏ ਆ। ਸਭ ਤੋਂ ਅਹਿਮ ਨਿਯੁਕਤੀ ਜਿਹੜੀ ਆ ਉਹ ਕੌਮੀ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਬਰਾੜ ਨੂੰ ਲਾਇਆ ਗਿਆ, ਜਿਹੜੇ ਬਹੁਤ ਸੀਨੀਅਰ ਵਰਕਰ ਆ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਮਿਹਨਤੀ ਆਗੂ ਆ, ਵਿਧਾਨ ਸਭਾ ਹਲਕਾ ਮੋਗੇ ਦੇ ਵਿੱਚ ਬਹੁਤ ਮਿਹਨਤ ਕਰਦੇ ਆ। ਉਹਨਾਂ ਨੂੰ ਵੀ ਜਿਹੜਾ ਹੈਗਾ ਕੌਮੀ ਮੀਤ ਪ੍ਰਧਾਨ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਲਾਇਆ ਗਿਆ। ਤੇ ਚਾਰ ਜਿਹੜੇ ਆ ਦਿਹਾਤੀ ਵਿਧਾਨ ਸਭਾ ਹਲਕਾ ਮੋਗੇ ਦੇ ਚਾਰ ਦਿਹਾਤੀ ਸਰਕਲ ਪ੍ਰਧਾਨ ਲਾਏ ਗਏ ਆ, ਜਿਹਦੇ 'ਚ ਰਵਦੀਪ ਸਿੰਘ ਜੀ ਸੰਘਾ ਸਾਹਿਬ ਸਰਕਲ ਦੌਲਤਪੁਰਾ ਤੋਂ ਤੇ ਆਪਣੇ ਗੁਰਬਿੰਦ ਸਿੰਘ ਜੀ ਸਿੰਘਾਂ ਵਾਲਾ ਸਰਕਲ ਚੜਿੱਕ ਤੋਂ ਜਿਹੜੇ ਉਹ ਲਾਏ ਗਏ ਆ ਸਰਕਲ ਪ੍ਰਧਾਨ, ਤੇ ਪਵਨਦੀਪ ਸਿੰਘ ਜੀ ਜਿਹੜੇ ਹੈਗੇ ਆ ਸਰਕਲ ਘੱਲ ਕਲਾਂ ਤੋਂ ਲਾਏ ਗਏ ਆ, ਤੇ ਵਿਪਨਪਾਲ ਸਿੰਘ ਜੀ ਸਰਕਲ ਖੋਸਾ ਤੋਂ ਜਿਹੜੇ ਸਰਕਲ ਪ੍ਰਧਾਨ ਲਾਏ ਗਏ ਆ। ਅੱਜ
ਬਿਲਕੁਲ ਜੀ, ਇਹ ਸਾਡੀ ਗੱਲ ਸਨ ਜਿਹਨਾਂ ਦਾ ਕਹਿਣਾ ਸੀਗਾ ਕਿ ਵੱਖ-ਵੱਖ ਜਿਹੜੇ ਲੋਕਾਂ ਨੂੰ ਜਿਹੜੀਆਂ ਅਹੁਦੇਦਾਰੀਆਂ ਦਿੱਤੀਆਂ ਗਈਆਂ ਤਾਂ ਬੜੀ ਖੁਸ਼ੀ ਦੀ ਗੱਲ ਹੈਗੀ ਆ। ਮੈਂ ਤਾਂ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਅਮਰਜੀਤ ਜੀ। ਅਮਰਜੀਤ ਜੀ, ਜਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਮੋਗਾ ਦੀ, ਆਪਾਂ ਖਾਲੀ ਆਪਾਂ ਵਿਧਾਨ ਸਭਾ ਮੋਗਾ ਦੀ ਗੱਲ ਕਰਦੇ ਹੈਗੇ, ਤੇ ਹੁਣ ਵਰਕਰਾਂ ਦੇ ਵਿੱਚ ਜੋਸ਼ ਬੜਾ ਉੱਭਰ ਕੇ ਆ ਰਿਹਾ ਹੈਗਾ ਔਰ ਲੋਕ ਪੱਬਾ ਭਾਰ ਹੋ ਗਏ ਨੇ ਕਿ ਐਤਕੀ ਮੋਗੇ ਦੇ ਜ਼ਿਲ੍ਹੇ ਦੇ ਵਿੱਚ ਦੀਆਂ ਚਾਰੋਂ ਦੀਆਂ ਚਾਰ ਵਿਧਾਨ ਸਭਾ ਹਲਕੇ ਜਿਹੜੇ ਹੈਗੇ ਨੇ, ਉਹ ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤ ਰਹੇ ਨੇ।
ਇਹਦੇ 'ਚ ਕੋਈ ਝੂਠ ਨਹੀਂ ਜੀ ਤੁਹਾਡੀ ਗੱਲ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜਿਹੜਾ ਕੈਂਡੀਡੇਟ ਆ ਰਾਜਵਿੰਦਰ ਸਿੰਘ ਧਰਮਕੋਟ, ਬੜੀ ਸੋਚ ਸਮਝ ਨਾਲ ਔਰ ਪਰਖੂ ਅੱਖ ਦੇ ਨਾਲ ਉਹਨਾਂ ਨੇ ਸਾਰੀ ਸਮੁੱਚੀ ਜਥੇਬੰਦੀ ਦੀ ਔਰ ਨੌ ਨੌ ਵਿਧਾਨ ਸਭਾ ਹਲਕੇ ਪੈਂਦੇ ਨੇ ਇਸ ਲੋਕ ਸਭਾ ਹਲਕੇ ਦੇ ਵਿੱਚ, ਉਹਨਾਂ ਸਾਰੇ ਇੰਚਾਰਜ ਸਾਹਿਬਾਨਾਂ ਨਾਲ ਔਰ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨਾਲ ਸਲਾਹ ਮਸ਼ਵਰਾ ਕਰਕੇ ਇਸ ਨੂੰ ਕੈਂਡੀਡੇਟ ਦੇ ਰੂਪ ਦੇ ਵਿੱਚ ਉਤਾਰਿਆ, ਜਿਸ ਦਾ ਕਿ ਆਪਣਾ ਪਰਿਵਾਰਕ ਪਿਛੋਕੜ ਦੇ ਤੌਰ ਤੇ ਲੋਕਾਂ ਦੇ ਵਿੱਚ ਵਿਚਰਨ ਦਾ ਔਰ ਕੰਮ ਕਰਨ ਦਾ ਤਜਰਬਾ ਹੈ ਔਰ ਸਿੱਖੀ ਸਰੂਪ ਦੇ ਵਿੱਚ ਹੈ ਔਰ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਚਾਰੋਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਹਰ ਰੋਜ਼ ਦਸ ਦਸ ਪੰਦਰਾਂ ਪੰਦਰਾਂ ਮੀਟਿੰਗਾਂ ਹੋ ਹੋ ਰਹੀਆਂ ਹਨ ਔਰ ਜਿਸ ਵੀ ਮੀਟਿੰਗ ਦੇ ਵਿੱਚ ਜਾਂਦੇ ਆ, ਇੱਕ ਤੋਂ ਦੂਸਰੀ ਮੀਟਿੰਗ ਦੇ ਵਿੱਚ ਉਸ ਤੋਂ ਵੱਧ ਕੇ ਇਕੱਠ ਹੁੰਦੇ ਆ ਔਰ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਔਰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਲੋਕ ਸਭਾ ਦੇ ਵਿੱਚ ਭੇਜਣ ਦੇ ਲਈ ਲੋਕੀ ਉਤਾਵਲੇ ਹਨ ਔਰ ਪਹਿਲੀ ਜੂਨ ਨੂੰ ਬੜੀ ਭਾਰੀ ਗਿਣਤੀ ਦੇ ਵਿੱਚ ਵੋਟਾਂ ਦਾ ਭੁਗਤਾਨ ਕਰਕੇ ਸਾਰੇ ਵਰਕਰ ਪੱਬਾ ਭਾਰ ਹੋ ਕੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ।
ਬਿਲਕੁਲ ਜੀ ਬਿਲਕੁਲ, ਪੂਰੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਜਿਹੜਾ ਅਸੀਂ ਤਿਉਹਾਰ ਮਨਾ ਰਹੇ ਹੈਗੇ ਆ, ਤਿਉਹਾਰ ਹਰ ਸਾਲ ਅਸੀਂ ਮਨਾਉਂਦੇ ਹੈਗੇ ਆ, ਚਾਹੇ ਉਹ ਦੀਵਾਲੀ ਹੋਵੇ ਤੇ ਚਾਹੇ ਦੁਸਹਿਰਾ ਹੋਵੇ ਤੇ ਚਾਹੇ ਹੋਲੀ, ਪਰ ਇਹ ਪੰਜਾਂ ਸਾਲਾਂ ਬਾਅਦ ਤਿਉਹਾਰ ਜਿਹੜਾ ਹੈਗਾ ਵੋਟਾਂ ਦਾ ਤਿਉਹਾਰ ਹੁੰਦਾ। ਸਰ, ਕਿੱਦਾਂ ਲੱਗ ਰਿਹਾ ਇਹ ਤਿਉਹਾਰ ਅਸੀਂ ਇੱਕ ਜੂਨ ਨੂੰ ਮਨਾ ਰਹੇ ਹੈਗੇ ਆ ਔਰ ਐਤਕੀ ਕਿੱਦਾਂ ਹੰਭਲਾ ਮਾਰ ਰਹੇ ਹਾਂ?
ਬਿਲਕੁਲ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਜਾਣ, ਇਸ ਖੇਤਰੀ ਪਾਰਟੀ ਨੂੰ ਪਾਵਰ ਦੇ ਵਿੱਚ ਲਿਆਂਦਾ ਜਾਵੇ। ਸ਼੍ਰੋਮਣੀ ਅਕਾਲੀ ਦਲ ਹੀ ਇੱਕੋ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਆਮ ਲੋਕਾਂ ਦੀ ਆਵਾਜ਼ ਚੱਕ ਸਕਦੀ ਹੈ।
ਆਮ ਲੋਕਾਂ ਦੀ ਆਵਾਜ਼, ਆਮ ਲੋਕਾਂ ਦੀ ਆਵਾਜ਼ ਚੱਕਣ ਵਾਸਤੇ ਇੱਕ ਇੱਕੋ ਪਾਰਟੀ, ਖੇਤਰੀ ਪਾਰਟੀ, ਬਿਲਕੁਲ ਖੇਤਰੀ ਪਾਰਟੀ ਹੈ। ਬਰਾੜ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈਗੀ ਹੈ, ਅੱਜ ਤੁਹਾਨੂੰ ਜਿਹੜਾ ਹੈਗਾ ਅਹ, ਅਹੁਦਾ ਮਿਲਿਆ ਹੈਗਾ ਪੰਜਾਬ ਲੈਵਲ ਦੇ ਉੱਤੇ, ਔਰ ਪੰਜਾਬ ਲੈਵਲ ਤੇ ਜਦੋਂ ਪਹੁੰਚਣਾ ਹੋਵੇ ਤੇ ਬੜੀਆਂ ਮੁਸ਼ਕਲਾਂ ਤੈਅ ਕਰਨੀਆਂ ਪੈਂਦੀਆਂ। ਪਹਿਲਾਂ ਲੋਕਲ ਐਮਸੀ ਦੇ ਤੌਰ ਤੇ ਸਮਝ ਲਓ ਜਾਂ ਅਹ, ਛੋਟੇ ਅਹੁਦਿਆਂ ਤੋਂ ਫਿਰ ਪੰਜਾਬ ਦੇ ਅਹੁਦੇ ਤੇ ਆਪਾਂ ਪਹੁੰਚਦੇ ਹਾਂ, ਤਾਂ ਅੱਜ ਪਹੁੰਚੇ ਹਾਂ, ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਵੱਡੀ ਖੁਸ਼ੀ ਹੋ ਰਹੀ ਹੈ। ਮੇਰੇ ਕੋਲ ਸ਼ਬਦ ਨਹੀਂ, ਕਿੰਨਾ ਸ਼ਬਦਾਂ ਨਾਲ ਮੈਂ ਪਾਰਟੀ ਪ੍ਰਧਾਨ ਦਾ ਤੇ ਹਲਕੇ ਦੀ ਲੀਡਰਸ਼ਿਪ ਦਾ ਧੰਨਵਾਦ ਕਰ ਸਕਦਾ, ਕਿਉਂਕਿ ਪਾਰਟੀ ਨੇ ਨਿਮਾਣੇ ਨੂੰ ਮਾਣ ਦਿੱਤਾ, ਉਹਦਾ ਦੇ ਕੇ ਨਵਾਜਿਆ।
ਲੋਕ ਸਭਾ ਚੋਣਾਂ ਆ ਗਈਆਂ, ਅਸੀਂ ਦਸ ਸਾਲ ਪਿੱਛੇ ਚਲੇ ਗਏ ਕਿਉਂਕਿ ਪੰਜ ਸਾਲ ਅਸੀਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਭੇਜਤਾ, ਉਦੋਂ ਅਗਲੇ ਪੰਜ ਸਾਲ ਅਸੀਂ ਜਿਹੜਾ ਕਾਂਗਰਸ ਦਾ ਭੇਜਤਾ, ਸਾਡਾ ਫਰੀਦਕੋਟ ਫਿਰ ਉੱਥੇ ਦਾ ਉੱਥੇ ਰਿਹਾ।
ਅੱਜ ਲੋਕਾਂ ਦੀ ਫੈਸਲੇ ਦੀ ਘੜੀ ਹੈ। ਪਿਛਲੇ ਦਸ ਸਾਲ ਨੂੰ ਵੇਖ ਕੇ ਲੋਕਾਂ ਨੇ ਫੈਸਲਾ ਕਰਨਾ, ਕਿਉਂਕਿ ਜਿਹੜੀਆਂ ਦੂਜੀਆਂ ਦੋਨੇ ਪਾਰਟੀਆਂ ਉਹਨਾਂ ਨੇ ਬਾਹਰੋਂ ਕੈਂਡੀਡੇਟ ਦਿੱਤੇ ਹੈ। ਜੇ ਤਾਂ ਲਵਾਉਣੇ ਆ ਪਾਰਲੀਮੈਂਟ 'ਚ ਖਾੜੇ, ਫਿਰ ਤਾਂ ਉਹਨਾਂ ਨੂੰ ਭੇਜ ਦਿਓ। ਜੇ ਲੋਕਾਂ ਦੀ ਕਿਸਮਤ ਦੀ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਹੈ, ਫਿਰ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਪਊਗਾ। ਸਾਡੇ ਲੋਕਲ ਹਲਕੇ ਦਾ ਜਿਹੜਾ ਹੈਗਾ ਉਮੀਦਵਾਰ ਅਕਾਲੀ ਦਲ ਦਾ ਜਿਹੜਾ ਰਾਜਵਿੰਦਰ ਸਿੰਘ ਧਰਮਕੋਟ ਹੈ, ਲੋਕ ਮਨ ਬਣਾਈ ਬੈਠੇ ਆ, ਜਿਹੜੇ ਪੈਰਾਸ਼ੂਟ ਰਾਹੀਂ ਬਾਹਰੋਂ ਉਮੀਦਵਾਰ ਆਏ ਆ ਉਹਨਾਂ ਨੂੰ ਪੁੱਠੇ ਪੈਰੀ ਵਾਪਸ ਭੇਜਣਗੇ, ਕਿਉਂਕਿ ਇਹਨਾਂ ਉਮੀਦਵਾਰਾਂ ਨੂੰ ਮਿਲਣ ਜਾਣ ਵਾਸਤੇ ਪੰਜ ਪੰਜ ਹਜ਼ਾਰ ਰੁਪਈਆ ਜੇਬ 'ਚ ਚਾਹੀਦਾ। ਜੇ ਜਲੰਧਰ ਜਾਣਾ ਤਾਂ ਵੀ ਪੰਜ ਹਜ਼ਾਰ ਚਾਹੀਦਾ, ਜੇ ਸੰਗਰੂਰ ਜਾਣਾ ਤਾਂ ਵੀ ਪੰਜ ਹਜ਼ਾਰ ਚਾਹੀਦਾ, ਤੇ ਜਿਹੜਾ ਕਾਂਗਰਸ ਦਾ ਉਹ ਵੀ ਸ਼ਾਇਦ ਜੰਡਿਆਲੇ ਤੋਂ ਆਊਗਾ ਤਾਂ ਵੀ ਪੰਜ ਹਜ਼ਾਰ ਰੁਪਈਆ ਚਾਹੀਦਾ। ਕਿੱਥੇ ਤੁਹਾਡਾ ਲੋਕਲ ਕੈਂਡੀਡੇਟਾਂ ਨੂੰ ਜਦੋਂ ਮਰਜ਼ੀ ਜਾ ਕੇ ਮਿਲ ਲਓ, ਕਿੱਥੇ ਚੱਲ ਕੇ ਜਾਓਗੇ? ਇਸ ਕਰਕੇ ਐਤਕੀ ਲੋਕ ਮਨ ਬਣਾਈ ਬੈਠੇ ਆ, ਕਿਉਂਕਿ ਕਾਂਗਰਸ ਵੀ ਵੇਖ ਲਈ, ਕਾਂਗਰਸ ਨੇ ਵੀ ਸੂਬੇ ਦਾ ਵਿਨਾਸ਼ ਕੀਤਾ, ਵਿਕਾਸ ਨਹੀਂ ਕੀਤਾ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਪੰਜਾਬ ਦਾ ਵਿਕਾਸ ਕੀਤਾ, ਜੋ ਕਿਹਾ ਉਹ ਕੀਤਾ, ਜੋ ਕੀਤਾ ਉਹ ਦੱਸਿਆ।
ਬਿਲਕੁਲ ਜੀ, ਜੋ ਕਿਹਾ ਉਹ ਕੀਤਾ ਔਰ ਜੋ ਕਹਾਂਗੇ ਉਹ ਕਰਾਂਗੇ। ਸੋ ਮੈਂ ਤਾਂ ਗਿੱਲ ਸਾਹਿਬ ਫਿਰ ਅੱਗੇ ਨੇ ਹਲਕਾ ਇੰਚਾਰਜ। ਗਿੱਲ ਸਾਹਿਬ, ਕਿੱਦਾਂ ਦੀਆਂ ਤਿਆਰੀਆਂ ਆਪਾਂ ਜਿਹੜੀਆਂ ਮੋਗੇ ਵਿਧਾਨ ਸਭਾ ਹਲਕਾ ਤੋਂ ਇਹ ਤਿਉਹਾਰ ਮਨਾਉਣ ਦੀਆਂ ਕਰ ਰਹੇ ਹਾਂ?
ਅਸੀਂ ਤਿਆਰੀਆਂ ਬੂਥ ਪੱਧਰ ਦੀਆਂ ਕਰ ਰਹੇ ਹਾਂ ਜੀ। ਬੂਥ ਕਮੇਟੀਆਂ ਬਣਾਤੀਆਂ ਗਈਆਂ, ਕੁਝ ਬਣਨ ਵਾਲੀਆਂ ਰਹਿੰਦੀਆਂ, ਕੁਝ ਬਣ ਗਈਆਂ। ਉਹ ਬੂਥ ਕਮੇਟੀਆਂ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਰਹੀਆਂ।
ਅਸੀਂ ਹਰ ਗਲੀ ਮਹੱਲੇ ਦੇ ਵਿੱਚੋਂ ਜਿਹੜੇ ਆ ਬੂਥ ਕਮੇਟੀਆਂ ਦੇ ਵਿੱਚ ਮੈਂਬਰ ਪਾਏ ਆ, ਉਹ ਆਪਦੀ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਆਪਦੇ ਆਪਦੇ ਬੂਥ ਨੂੰ ਸਾਂਭਣਗੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿ ਪੰਥਕ ਮਸਲੇ ਜਿਹੜੇ ਆ ਉਹ ਬਹੁਤ ਚਿਰ ਦੇ ਪੈਂਡਿੰਗ ਪਏ ਆ, ਖੇਤਰੀ ਮਸਲੇ ਜਿਹੜੇ ਆ ਬਹੁਤ ਚਿਰ ਦੇ ਪੈਂਡਿੰਗ ਪਏ ਆ। ਕਿਸੇ ਵੀ ਨੈਸ਼ਨਲ ਪਾਰਟੀ ਨੇ ਸਾਡੇ ਖੇਤਰੀ ਮਸਲਿਆਂ ਵੱਲ ਧਿਆਨ ਨਹੀਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੀ ਕਮਿਟਮੈਂਟ ਆ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ ਤੇ ਖੇਤਰੀ ਮਸਲੇ ਜਿਹੜੇ ਸੁਲਝਾਉਣ ਵਾਸਤੇ ਸਭ ਤੋਂ ਸੀਰੀਅਸ ਪਾਰਟੀ ਆ ਤੇ ਕੈਂਡੀਡੇਟ ਵੀ ਜਿਹੜੇ ਲੋਕ ਸਭਾ ਦੇ ਵਿੱਚ ਦਿੱਤੇ ਜਾ ਰਹੇ ਆ ਉਹ ਸੰਬੰਧਿਤ ਹਲਕਿਆਂ ਤੋਂ ਹੀ ਦਿੱਤੇ ਜਾ ਰਹੇ ਆ। ਉਮੀਦ ਕਰਦੇ ਆ ਸਾਡੇ ਤੇਰਾਂ ਦੇ ਤੇਰਾਂ ਜਿਹੜੇ ਆ ਲੋਕ ਸਭਾ ਦੇ ਮੈਂਬਰ ਬਣਨਗੇ ਤੇ ਜਾ ਕੇ ਲੋਕ ਸਭਾ ਦੇ ਵਿੱਚ ਪੰਜਾਬ ਦੀ ਗੱਲ ਕਰਨਗੇ, ਪੰਜਾਬ ਦੇ ਮੁੱਦਿਆਂ ਵਾਸਤੇ, ਪੰਜਾਬ ਦੇ ਮਸਲਿਆਂ ਵਾਸਤੇ ਉੱਥੇ ਜਿਹੜਾ ਉਹ ਜਦੋਜਹਿਦ ਕਰਨਗੇ ਤੇ ਪੰਜਾਬ ਦੇ ਮਸਲੇ ਹੱਲ ਕਰਾਉਣਗੇ।
ਬਿਲਕੁਲ ਜੀ, ਇੱਕ ਜੂਨ ਨੂੰ ਵੋਟਾਂ ਪੈ ਜਾਣਗੀਆਂ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮਸਲੇ ਹੱਲ ਜਿਹੜੇ ਹੈਗੇ ਨੇ ਹੋਣ ਜਾ ਰਹੇ ਨੇ। ਮੈਂ ਦੁਬਾਰਾ ਫਿਰ ਸਾਰੇ ਪੰਜਾਬ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੇ ਚੈਨਲ ਵੱਲੋਂ ਅਪੀਲ ਕਰ ਰਿਹਾ ਹੈਗਾ ਕਿ ਇਸ ਤਿਉਹਾਰ ਨੂੰ ਮਨਾਓ, ਮਨਾਓ ਇਸ ਤਰੀਕੇ ਨਾਲ ਕਿ ਆਪ ਆਪਣੇ ਪੜੋਸੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਨਾਲ ਲਿਜਾ ਕੇ ਵੋਟਾਂ ਜਿਹੜੀਆਂ ਜ਼ਰੂਰ ਪਾ ਕੇ ਆਓ। ਮੈਂ ਇਹ ਵੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਸਾਨੂੰ ਲੱਗਦਾ ਹੈ ਕਿ ਉਮੀਦਵਾਰ ਸਾਡੇ ਹੱਕ ਦੇ ਵਿੱਚ ਨਹੀਂ ਹੈ, ਸਾਨੂੰ ਪਸੰਦ ਨਹੀਂ ਹੈ, ਤਾਂ ਅਸੀਂ ਨੋਟਾ ਦਾ ਬਟਨ ਜਿਹੜਾ ਹੈਗਾ ਉਹ ਦਬਾਈਏ, ਪਰ ਵੋਟ ਪਾਉਣ ਆਪਣੀ ਜ਼ਰੂਰ ਜਾਈਏ।
पूरी दुनिया में राम राज्य लाना है और आने वाले पांच साल के अंदर भारत को दुनिया की तीसरी आर्थिक शक्ति बनाना है, जिसका जीता जागता उदाहरण इस बार बीस लाख करोड़ रुपए की जीएसटी इकट्ठी हुई है, जो एक उसका उदाहरण है। चाहे लालू है, चाहे केजरीवाल है, चाहे ममता है, चाहे उधर शिवसेना है, चाहे शरद पवार है, खुद राहुल गांधी, सोनिया गांधी भी बेल पे हैं। ये सारे के सारे वो लोग हैं जिन्होंने अपने समय में देश की जनता को, देश के जनता के पैसे को लूट करके खूब भ्रष्टाचार मचाया है, अपनी तिजोरियां भरी हैं। ये सारे के सारे चोर चोर मसेरे भाई इकट्ठे होकर के जो मोदी जी भारत को विकसित भारत बनाने का संकल्प का अश्वमेध यज्ञ करने जा रहे हैं, उसको रोकने का प्रयास कर रहे हैं। ये वही लोग हैं जिन्होंने कल तक राम जी के अस्तित्व पे सवाल खड़ा किया था। ये वही लोग हैं जिनको बाईस जनवरी का राम जी की प्राण प्रतिष्ठा का निमंत्रण दिया गया था। चाहे राहुल है, चाहे अखिलेश है, चाहे लालू है, इन सब ने तो वो निमंत्रण भी ठुकरा दिया था। आज देश की जनता विकास चाहती है, शांति चाहती है, भाईचारा चाहती है, प्रेम चाहती है। आज पूरी दुनिया मोदी जी को एक नेता के रूप में स्वीकार कर रही है, जिसका हमने जी ट्वेंटी में देखा है कि कैसे मोदी जी ने पूरी दुनिया को कोणार्क का, हमारा कोणार्क का सूर्य मंदिर के दर्शन करवाए। हमारी नालंदा यूनिवर्सिटी जिसमें बरसों पहले पूरी दुनिया के दस हजार छात्र हमारे शिक्षा लेते थे, आज मोदी जी वसुधैव कुटुंबकम की बात करते हैं। आज पूरा विश्व मोदी जी के ऊपर मान कर रहा है। चाहे यूक्रेन का रशिया का युद्ध हो रहा है, चाहे इजराइल का हमास का जो ईरान का युद्ध हो रहा है, सबका एक ही भाव है आज कि अगर मोदी जी बीच में पड़ जाए मामला रुक सकता है, समझौता हो सकता है और युद्धों को रुकवा करके अपने देश के लोगों को निकाल करके लाना ये सबसे बड़ी बात है। इसलिए आज देश की जनता, जैसे मोदी जी ने अस्सी करोड़ लोगों को फ्री में अनाज दिया, करोड़ों टॉयलेट बना दिए, नल से जल दे दिया, उज्ज्वल योजना के माध्यम से करोड़ों लोगों को हमने घर में सिलेंडर दिए, और जो गरीब आदमी बैंक में नहीं जा सकता था करोड़ों लोगों के बैंक से खाते खुलवा दिए। जो सरकार की सुविधाएं, सरकार की मदद दलालों के माध्यम से जाती थी, आज हर उस व्यक्ति के सीधी खाते में पहुंचती है। ये जो कुछ हो, हो रहा है देख रहा है। धारा तीन सौ सत्तर, जो लोग बात करते थे कि धारा तीन सौ सत्तर हटी, एक भी तिरंगा पकड़ने वाला हाथ नहीं मिलेगा। पंद्रह अगस्त को लाखों की संख्या में लाल चौक के ऊपर तिरंगे ही तिरंगे लहराए गए। जिन नौजवान बच्चों के हाथों में पाँच पाँच सौ रुपये दे करके पत्थर पकड़ाए जाते थे, आज उनके हाथों में लैपटॉप है। दो करोड़ लोगों ने इस साल जम्मू कश्मीर की वादियों का आनंद लिया है। ये सब मेरे बढ़ते हुए भारत की तस्वीर है।
ਪੰਜਾਬ ਦੀ ਤੁਸੀਂ ਗੱਲ ਕੀਤੀ ਗੋਇਲ ਸਾਹਿਬ, ਤੁਸੀਂ ਕੱਲ ਚੰਡੀਗੜ੍ਹ ਸੀ, ਅੱਜ ਪੰਜਾਬ ਦੇ ਤੁਸੀਂ ਲੋਕ ਸਭਾ ਚੁਣਾਵ ਨੂੰ ਲੈ ਕੇ ਇੱਕ ਸਰਵੇਖਣ ਦੇ ਤਹਿਤ ਦੌਰਾ ਕਰ ਰਹੇ ਹੋ, ਤੇ ਤੁਹਾਨੂੰ ਕੀ ਲੱਗਦਾ ਹੈਗਾ ਇਸ ਵਾਰ ਪੰਜਾਬ 'ਚ ਪਹਿਲੀ ਵਾਰ ਤੁਹਾਡੀ ਪਾਰਟੀ ਹੈ ਜਿਹੜੀ ਇਕੱਲੇ ਤੌਰ ਦੇ ਉੱਤੇ ਇਸ ਇਲੈਕਸ਼ਨ ਨੂੰ ਲੜਨ ਜਾ ਰਹੀ ਹੈਗੀ ਹੈ, ਕਿਸ ਤਰ੍ਹਾਂ ਦੀ ਸਥਿਤੀ ਤੁਹਾਨੂੰ ਲੱਗਦਾ?
ਦੇਖੋ, ਜੋ ਸਾਡਾ ਪੰਜਾਬ ਬੀਜੇਪੀ ਦਾ ਵਰਕਰ ਹੈ, ਇਹ ਸਾਲਾਂ ਸਾਲਾਂ ਤੋਂ ਮੰਗ ਕਰਦਾ ਰਿਹਾ ਸੀ ਕਿ ਸਾਨੂੰ ਆਪਣੇ ਪੈਰਾਂ ਤੇ ਆਪ ਖੜਾ ਹੋਣਾ ਚਾਹੀਦਾ ਹੈ, ਅਸੀਂ ਕਿਉਂ ਕਿਸੇ ਦੇ ਪਿੱਛੇ ਲੱਗੂ ਹੋ ਕੇ ਬਣੇ ਰਵਾਂਗੇ। ਤਾਂ ਪਾਰਟੀ ਨੇ ਦੋ ਹਜ਼ਾਰ ਸਤਾਰਾਂ 'ਚ ਬਾਈ 'ਚ ਜੋ ਚੁਣਾਵ ਲੜੇ, ਆਪਣੇ ਦਮ ਤੇ ਲੜੇ, ਔਰ ਇਸ ਵਾਰ ਜੋ ਆਪਣਾ ਲੋਕ ਸਭਾ ਚੁਣਾਵ ਹੈ, ਤੇਰਾਂ ਤੇਰਾਂ ਸੀਟਾਂ ਪਾਰਟੀ ਆਪਣੇ ਦਮ ਤੇ ਲੜ ਰਹੀ ਹੈ। ਦੇਸ਼ ਦੀ ਜਨਤਾ, ਪੰਜਾਬ ਦੀ ਜਨਤਾ ਜੋ ਖੁਸ਼ਹਾਲੀ ਚਾਹੁੰਦੀ ਹੈ, ਜੋ ਸ਼ਾਂਤੀ, ਪ੍ਰੇਮ, ਭਾਈਚਾਰਾ ਚਾਹੁੰਦੀ ਹੈ, ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇਸ਼ ਦੀ ਜਨਤਾ ਨੇ ਵੀ ਮਨ ਬਣਾ ਲਿਆ ਹੈ कि अब की बार चार सौ पार, तो चार सौ पार का जो आंकड़ा होगा उसमें तेरह की तेरह की सीटें पंजाब की जनता भी मोदी जी को देख करके उनके विकास में अपनी आहुतियां डालने वाली है।
ਇਹ ਸਨ ਜੈ ਭਗਵਾਨ ਗੋਇਲ ਜੀ, ਸੀਨੀਅਰ ਭਾਜਪਾ ਲੀਡਰ ਦਿੱਲੀ ਤੋਂ, ਜੋ ਕਿ ਪੰਜਾਬ ਔਰ ਚੰਡੀਗੜ੍ਹ ਦਾ ਦੌਰਾ ਕਰ ਰਹੇ ਨੇ ਵਿਸ਼ੇਸ਼ ਤੌਰ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ। ਇਹਨਾਂ ਨੇ ਬੜੇ ਖੁੱਲ੍ਹ ਦਿਲੀ ਨਾਲ ਜਿੱਥੇ ਆਪਣੀ ਪਾਰਟੀ ਦੀ ਰਾਜਨੀਤੀ ਦੱਸੀ, ਉੱਥੇ ਵਿਪਕਸ਼ੀਆਂ ਦੇ ਬਾਰੇ ਵੀ ਆਪਣੇ ਵਿਚਾਰ ਨੇ ਜਿਹੜੇ ਉਹ ਸਪਸ਼ਟ ਕੀਤੇ। ਕੈਮਰਾ ਪਰਸਨ ਪ੍ਰਦੀਪ ਕੁਮਾਰ ਦੇ ਨਾਲ R N Kansal, Fastway News, Sunam, Udham Singh Wala.
ਅੱਜ ਪਠਾਨਕੋਟ ਹਲਕੇ ਦੇ ਵਿੱਚ ਮੇਰਾ ਪਹਿਲਾ ਦਿਨ ਹੈ ਔਰ ਪਹਿਲੇ ਦਿਨ ਜਿੰਨੇ ਸਾਡੇ ਆਪਣੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨੇ, ਜਿਹੜੇ ਸਾਡੇ ਪੁਰਾਣੇ ਹਮਦਰਦ ਨੇ, ਜਿਹੜੇ ਡਿਫੀਕਲਟ ਤੋਂ ਡਿਫੀਕਲਟ ਸਮੇਂ ਦੇ ਵਿੱਚ ਵੀ ਪਾਰਟੀ ਦੇ ਨਾਲ ਹਮੇਸ਼ਾ ਚਟਾਨ ਵਾਂਗੂ ਖੜ੍ਹੇ ਰਹੇ ਆ, ਅੱਜ ਪਹਿਲੇ ਦਿਨ ਤੇ ਸਾਰੇ ਉਹਨਾਂ ਪਰਿਵਾਰਾਂ ਦੇ ਨਾਲ ਪਰਿਵਾਰਕ ਮਿਲਣੀ ਦੇ ਤੌਰ ਦੇ ਉੱਤੇ ਉਹਨਾਂ ਦੇ ਘਰਾਂ ਦਾ ਅਸੀਂ ਪ੍ਰੋਗਰਾਮ ਰੱਖਿਆ ਔਰ ਉਸ ਤੋਂ ਬਾਅਦ ਫਿਰ ਅਸੀਂ ਸਿਸਟਮੈਟਿਕਲੀ ਸਾਰੇ ਜਿਹੜੇ ਜਨਤਕ ਪ੍ਰੋਗਰਾਮ ਹੈ ਉਹ ਰੱਖਾਂਗੇ। ਮੈਨੂੰ ਖੁਸ਼ੀ ਹੈ ਕਿ ਪਰਸੋਂ ਹੀ ਮੈਂ ਪਹਿਲੀ ਵਾਰੀ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਆਇਆ ਸੀ ਅਤੇ ਸਾਰੇ ਨੌ ਹਲਕਿਆਂ ਦੀ ਜਿੰਨੀ ਸਾਡੀ ਟੋਟਲ ਕਰੀਮ ਹੈ, ਜ਼ਿਲ੍ਹਿਆਂ ਦੇ ਸਾਡੇ ਜਥੇਦਾਰ, ਹਲਕਿਆਂ ਦੇ ਇੰਚਾਰਜ, ਸਾਰਿਆਂ ਨੇ ਇਕਮੁੱਠ ਹੋ ਕੇ ਅਤੇ ਬਹੁਤ ਵੱਡੀ ਏਕਤਾ ਦਾ ਪ੍ਰਗਟਾਵਾ ਕੀਤਾ ਔਰ ਇਸ ਗੱਲੋਂ ਵੀ ਸਾਰੀ ਜਥੇਬੰਦੀ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ, ਦੋਵਾਂ ਜ਼ਿਲ੍ਹਿਆਂ ਨੇ ਇਕੱਠੇ ਹੋ ਕੇ ਅਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡਾਕਟਰ ਚੀਮਾ, ਕਿਉਂਕਿ ਗੁਰਦਾਸਪੁਰ ਦਾ ਹੀ ਜੰਮਪਲ ਹੈ, ਇੱਥੇ ਹੀ ਪੜ੍ਹਿਆ, ਇੱਥੇ ਹੀ ਰਾਜਨੀਤੀ ਸ਼ੁਰੂ ਕੀਤੀ, ਅਤੇ ਉਹਨੂੰ ਇੱਕ ਸਾਂਝੇ ਉਮੀਦਵਾਰ ਦੇ ਤੌਰ 'ਤੇ ਭੇਜਿਆ ਜਾਵੇ। ਸੋ ਇਹਨਾਂ ਸਾਰਿਆਂ ਦੇ ਹੁਕਮ ਸਦਕਾ ਮੇਰੀ ਡਿਊਟੀ ਲੱਗੀ ਹੈ, ਪਰ ਮੈਂ ਇਸ ਗੱਲ ਦੀ ਖੁਸ਼ੀ ਮਹਿਸੂਸ ਕਰਦਾ ਕਿ ਸਾਰਿਆਂ ਨੇ ਬੜੇ ਉਤਸ਼ਾਹ ਦੇ ਨਾਲ, ਵਾਰਮਲੀ, ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ।
ਪਾਰਟੀ ਹਾਈ ਕਮਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤਹਿ ਦਿਲੋਂ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ, ਇੱਕ ਵਿਦਵਾਨ, ਪੜ੍ਹੇ ਲਿਖੇ, ਇਮਾਨਦਾਰ ਔਰ ਮਿਹਨਤੀ ਜਿਹੜੇ ਸਾਨੂੰ ਕੈਂਡੀਡੇਟ ਦਿੱਤੇ ਨੇ, ਸਰਦਾਰ ਦਲਜੀਤ ਸਿੰਘ ਚੀਮਾ ਜੀ। ਅੱਜ ਉਹ ਪਠਾਨਕੋਟ ਦੇ ਵਿੱਚ ਆਏ ਨੇ। ਅੱਜ ਸਿਰਫ ਉਹਨਾਂ ਨੇ ਜਿਹੜੇ ਆਪਣੇ ਸਾਡੇ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨੇ, ਉਹਨਾਂ ਨਾਲ ਸਿਰਫ ਵਨ ਟੂ ਵਨ ਜਿਹੜਾ ਹੈਗਾ ਮਿਲ ਕੇ ਚਾਹ ਪੀਣ ਦਾ ਜਾਂ ਉਹਨਾਂ ਨਾਲ ਮਿਲਣੀ ਦਾ ਇੱਕ ਪ੍ਰੋਗਰਾਮ ਰੱਖਿਆ, ਅਤੇ ਮੈਂ ਇਹਨਾਂ ਦੇ ਇੱਥੇ ਆਉਣ 'ਤੇ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ, ਆਪਣੀ ਸਮੁੱਚੀ ਅਕਾਲੀ ਦਲ ਦੀ ਸਮੁੱਚੀ ਟੀਮ ਵੱਲੋਂ, ਸਾਰੀ ਜਥੇਬੰਦੀ ਵੱਲੋਂ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ।
ਵਿਜੇਂਦਰ ਸਿੰਗਲਾ ਜੀ ਦਾ, former M P, former minister Punjab ਔਰ ਨੈਸ਼ਨਲ ਕੋ ਟ੍ਰੈਜਰਰ, ਜਿਨ੍ਹਾਂ ਨੇ ਆਪਣੇ ਗ੍ਰਹਿ ਤੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਇਲੈਕਸ਼ਨ ਕੈਂਪੇਨ ਨੂੰ ਹੁੰਗਾਰਾ ਔਰ ਹੁਲਾਰਾ ਦਿੱਤਾ ਵਾ। ਔਰ ਅੱਜ ਮੈਂ ਦੇਖ ਰਿਹਾ ਸੀਗਾ ਕਿ ਸਾਰੇ ਜ਼ਿਲ੍ਹੇ ਦੀ, ਸੰਗਰੂਰ ਦੀ ਪਾਰਲੀਮੈਂਟ ਸੀਟ ਦੀ ਸਾਰੀ ਕਰੀਮ ਪਹੁੰਚੀ ਹੋਈ ਸੀਗੀ ਔਰ ਮੇਰੇ ਨਾਲ ਰਾਈਟ ਸਾਈਡ ਤੇ ਮੇਰਾ ਛੋਟਾ ਵੀਰ, ਬੱਚਿਆਂ ਸਮਾਨ ਦਲਬੀਰ ਸਿੰਘ ਗੋਲਡੀ, ਜਿਹੜੇ ਕਿ ਐਕਸ ਐਮਐਲਏ ਨੇ ਔਰ ਇਸ ਜ਼ਿਲ੍ਹੇ ਦੇ ਸੰਗਰੂਰ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ, ਸਮੇਤ ਅੱਜ ਸਾਰੇ ਤਕਰੀਬਨ ਸੁਰਿੰਦਰਪਾਲ ਸਿੰਘ ਜੀ ਐਕਸ ਐਮਐਲਏ ਔਰ ਜਸਵਿੰਦਰ ਧੀਮਾਨ ਔਰ ਰਾਹੁਲ ਭੱਠਲ ਜੀ ਔਰ ਜਿੰਨੇ ਵੀ ਸਾਡੇ ਕਾਂਗਰਸ ਦੇ ਯੂਥ ਕਾਂਗਰਸ, ਮਹਿਲਾ ਕਾਂਗਰਸ, ਸਾਰੇ ਇਹਨਾਂ ਨੇ ਸਾਰਿਆਂ ਨੇ ਜਿਹੜਾ ਸਮਰਥਨ ਦਿੱਤਾ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਔਰ ਮੈਂ ਦੇਖ ਰਿਹਾ ਵਾਂ ਕਿ ਮੈਨੂੰ ਕੁਝ ਦਿਨਾਂ ਤੋਂ ਬਹੁਤ ਅੱਛੀ ਫੀਡਬੈਕ ਮਿਲ ਰਹੀ ਹੈ, ਬਿਯੋਂਡ ਕਾਂਗਰਸ ਕੇਡਰਸ ਆਲਸੋ।
ਅੱਜ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪ ਪਾਰਟੀ ਨੇ ਜਿਹੜੇ ਤੇਰਾਂ ਦੀ ਤੇਰਾਂ ਸੀਟਾਂ ਦਿੱਤੀਆਂ ਨੇ, ਇੱਕ ਵੀ ਕਿਸੇ ਔਰਤ ਨੂੰ ਨਹੀਂ ਦਿੱਤੀ। ਔਰ ਸਾਡੀ ਪਾਰਟੀ ਜਿਹੜੀ ਹੈ ਬੀਜੇਪੀ, ਉਹਨਾਂ ਨੇ ਨੌ ਸੀਟਾਂ ਵਿੱਚੋਂ ਤਿੰਨ ਸੀਟਾਂ ਆਪਣੀ ਔਰਤਾਂ ਨੂੰ ਦਿੱਤੀਆਂ ਨੇ। ਔਰ ਮੋਦੀ ਜੀ ਨੇ ਰਿਜ਼ਰਵੇਸ਼ਨ ਕੀਤੀ ਹੈ ਤੇਤੀ ਪਰਸੈਂਟ ਦੀ ਸਾਰੇ ਭਾਰਤ ਵਿੱਚ ਆਪਣੀ ਔਰਤਾਂ ਨੂੰ ਲੈ ਕੇ। ਔਰ ਨਰਿੰਦਰ ਮੋਦੀ ਜੀ ਨੇ ਇੱਕ ਸ਼ਬਦ ਵਰਤਿਆ, ਨਾਰੀ ਸ਼ਕਤੀ, ਔਰ ਉਹ ਨਾਰੀ ਸ਼ਕਤੀ ਦੇ ਵਾਸਤੇ ਪ੍ਰਧਾਨ ਮੰਤਰੀ ਜੀ ਨੇ ਤੇਤੀ ਪਰਸੈਂਟ ਰਿਜ਼ਰਵੇਸ਼ਨ ਸਾਡੀ ਔਰਤਾਂ ਵਾਸਤੇ ਦਿੱਤਾ ਹੈਗਾ। ਔਰ ਬੜੀਆਂ ਸਕੀਮਾਂ ਕੱਢੀਆਂ ਨੇ ਜਿਹੜੀਆਂ ਸਿਰਫ ਸਾਡੀ ਨਾਰੀ ਸ਼ਕਤੀ ਵਾਸਤੇ ਨੇ।
ਮੈਂ ਜਿੱਦਣ ਦਾ ਆਉਣਾ, ਮੈਨੂੰ ਸਿਰਫ ਉਹਨਾਂ ਦੀਆਂ ਅੱਖਾਂ ਵਿੱਚ ਗੈਰਤ ਔਰ ਪਿਆਰ ਹੀ ਨਜ਼ਰ ਆਉਂਦਾ। ਮੈਂ ਫੁੱਲ ਸਿੱਟਦਾ ਹਾਂ। ਮੈਂ ਰੋਜ਼ ਕਹਿੰਦਾ ਹਾਂ ਕਿ ਬਿਨਾਂ ਗਨਮੈਨਾਂ ਤੋਂ ਮੈਂ ਇਕੱਲਾ ਤੇ ਤੁਸੀਂ ਪੰਜ ਜਣੇ ਆ ਜਾਓ, ਪੰਜ ਅੰਕ ਬਹੁਤ ਸ਼ਾਨਦਾਰ ਹੈ, ਬੈਠ ਕੇ ਗੱਲ ਕਰਦੇ ਹਾਂ। ਨਹੀਂ ਤਾਂ ਮੇਰੇ ਤੇ ਯਕੀਨ ਕਰੋ, ਰੱਬ ਦੀ ਸਹੁੰ, ਜੋ ਮਰਜ਼ੀ ਸਜ਼ਾ ਦੇ ਦੇਣ ਸਾਰੇ ਪੰਜਾਬੀ, ਇਕੱਲੇ ਕਿਸਾਨ ਨਹੀਂ, ਮੈਨੂੰ ਚੌਰਾਹੇ 'ਚ ਖੜੇ ਕਰਕੇ ਜੋ ਮਰਜ਼ੀ ਸਜ਼ਾ ਦੇ ਦੇਣ, ਮੇਰੇ ਤੇ ਯਕੀਨ ਕਰੋ, ਮੈਨੂੰ ਐਤਕੀ ਇੱਥੋਂ ਜਿਤਾਓ, ਮੈਂ ਤੁਹਾਡਾ ਵਿਚੋਲਾ ਬਣੂੰਗਾ, ਤੁਹਾਡੀ ਜਗ੍ਹਾ ਮੈਂ ਜਾ ਕੇ ਬੈਠਾ ਕਰੂੰਗਾ। ਜੇ ਬੈਠਣ ਦੀ ਲੋੜ ਹੀ ਨਹੀਂ ਵੈਸੇ ਪੈ ਗਈ ਬਾਰਡਰਾਂ ਤੇ, ਲੋੜ ਹੀ ਨਹੀਂ ਪੈ ਗਈ ਲਾਈਨਾਂ ਤੇ ਬੈਠਣ ਦੀ। ਇਹ ਮੈਂ ਹੱਥ ਜੋੜ ਕੇ ਮਿੰਨਤ ਹੀ ਪਾ ਸਕਦਾ, ਹੋਰ ਤਾਂ ਕੁਝ ਨਹੀਂ ਕਰ ਸਕਦਾ। ਜੇ ਕੋਈ ਯਕੀਨ ਨਾ ਕਰੇ ਤਾਂ ਮੈਂ ਕੀ ਕਰਾਂ? ਮੈਂ ਮਿਲਣ ਲਈ ਵੀ ਤਿਆਰ ਹਾਂ, ਵਾਅਦੇ ਕਰਨ ਲਈ ਵੀ ਤਿਆਰ ਹਾਂ, ਪਰ ਝੂਠਾ ਵਾਅਦਾ ਨਾ ਰੱਬ ਕਰਾਵੇ, ਝੂਠੇ ਤੇ ਲਾਹਨਤ। ਕਿਸਾਨਾਂ ਕਿਸਾਨਾਂ ਨੂੰ ਆਪਣੇ ਚੈਨਲ ਦੇ ਥਰੂ ਕਹੋ, ਫਰੀਦਕੋਟ ਮੈਂ ਸੁਨੇਹਾ ਭੇਜਿਆ ਨਹੀਂ ਕਿ ਪੰਜ ਬੰਦੇ ਆ ਜਾਓ, ਮੈਂ ਇਕੱਲਾ ਹੋਵਾਂਗਾ, ਬਿਨਾਂ ਗਨਮੈਨਾਂ ਤੋਂ ਆਪਾਂ ਬੈਠ ਕੇ ਸਲਾਹ ਕਰਦੇ ਹਾਂ। ਹੁਣ ਦੱਸ ਦਿਓ ਕਿੱਥੇ ਤੇ ਕਦੋਂ ਮੈਂ ਹਾਜ਼ਰ ਹੋਵਾਂ। ਤੁਹਾਡਾ ਬੱਚਾ ਆ ਮੈਂ, ਤੁਹਾਡਾ ਭਰਾ ਆ ਮੈਂ ਯਾਰ, ਕੋਈ ਦੁਸ਼ਮਣ ਥੋੜੀ ਆ, ਤੁਸੀਂ ਵੀ ਤੇ ਮੈਂ ਵੀ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।